ਫੂਡ ਸੇਫਟੀ ਵਿਭਾਗ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ, ਸੈਂਪਲਿੰਗ ਕੀਤੀ ਜਾ ਰਹੀ ਹੈਗੀ ਹੈ। ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੇ ਆ, ਤਸਵੀਰਾਂ ਤੁਹਾਨੂੰ ਦਿਖਾਣੇ ਹੈਗੇ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਘਿਓ, ਦੇਸੀ ਘਿਓ ਤੇ ਮਸਟਰਡ ਆਇਲ ਜਿਹੜਾ ਉਹ ਫੜਿਆ ਹੈਗਾ, ਤਾਂ ਇਸ ਦੀ ਸੈਂਪਲਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਹਾਲਾਂਕਿ ਸੈਂਪਲ ਲੈ ਕੇ ਅੱਗੇ ਲੈਬ ਦੇ ਵਿੱਚ ਭੇਜੇ ਜਾਣਗੇ, ਤਾਂ ਉਸ ਤੋਂ ਬਾਅਦ ਰਿਪੋਰਟ ਦੇ ਵਿੱਚ ਕੀ ਨਿਕਲ ਕੇ ਆਂਦਾ ਹੈਗਾ ਤਾਂ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਸਕਦੇ ਹੈਗੇ ਹੋ ਫੂਡ ਸੇਫਟੀ ਇੰਸਪੈਕਟਰ ਮੌਕੇ ਤੇ ਮੌਜੂਦ ਹੈਗੇ ਨੇ ਔਰ ਇਹ ਮਾਲ ਜਿਹੜਾ ਰਾਜਸਥਾਨ ਤੋਂ ਆਇਆ ਹੈਗਾ ਸੀਗਾ, ਤਾਂ ਰਸਤੇ ਦੇ ਵਿੱਚ ਸਿਹਤ ਵਿਭਾਗ ਨੇ ਕਾਰਵਾਈ ਜਿਹੜੀ ਹੈ ਉਹ ਕੀਤੀ ਹੈਗੀ ਹੈ, ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਹੈ। ਗੱਲਬਾਤ ਵੀ ਕਰਾਂਗੇ ਕਿ ਕਿਵੇਂ ਦੇਖ ਰਹੇ ਹੈਗੇ ਨੇ। ਸਾਡੇ ਨਾਲ ਫਿਰੋਜ਼ਪੁਰ ਦੇ ਵਿੱਚ ਮੌਜੂਦ ਨੇ ਅਭਿਨਵ ਜੀ। ਅਭਿਨਵ ਜੀ, ਦੇਖਿਆ ਜਾਵੇ ਤਾਂ ਘਿਓ ਕਈ ਤਰ੍ਹਾਂ ਦਾ ਨਕਲੀ ਆਂਦਾ ਹੈਗਾ, ਉਸ ਦੀ ਪਛਾਣ ਕਿਵੇਂ ਹੁੰਦੀ ਹੈ?
ਹਾਂਜੀ।
ਪਹਿਲੇ ਤਾਂ ਤੁਸੀਂ ਕਾਰਵਾਈ ਕੀਤੀ, ਅੱਜ ਦੀ ਕਾਰਵਾਈ ਕੀ ਹੈਗੀ ਹੈ?
ਜਨਾਬ, ਮੇਰਾ ਨਾਮ ਫੂਡ ਸੇਫਟੀ ਅਫਸਰ ਇਸ਼ਾਨ ਜੀ ਨੇ। ਮੈਂ ਅਸੀਂ ਇੱਦਾਂ ਅਸੀਂ ਲਾਸਟ ਫਿਊ ਡੇਜ਼ ਪਹਿਲਾਂ ਅਸੀਂ 35 ਕੁਇੰਟਲ ਘਿਓ ਫੜਿਆ ਸੀਗਾ ਅਤੇ ਸਾਨੂੰ ਖਬਰਾਂ ਮਿਲ ਰਹੀਆਂ ਸੀਗੀਆਂ ਵੀ ਸ਼ਹਿਰਾਂ ਦੇ ਵਿੱਚ ਬੰਦ ਹੋ ਗਿਆ ਔਰ ਪਿੰਡਾਂ ਦੇ ਵਿੱਚ ਬਹੁਤ ਅੱਜ ਇਹਦੀ ਮਾਤਰਾ ਦੇ ਵਿੱਚ ਹੈਗਾ, ਅਤੇ ਅਸੀਂ ਆਪਣੇ ਟੋਟ ਛੱਡਤੇ ਸੀਗੇ। ਸਾਨੂੰ ਪਤਾ ਲੱਗਿਆ ਵੀ ਪਿੰਡ ਦੇ ਫਲਾਣੇ ਪਿੰਡ ਦੇ ਵਿੱਚ ਅੱਜ ਗੱਡੀ ਉਤਰਦੀ ਪਈ ਹੈ ਜਾਂ ਉੱਥੇ ਘਿਓ ਹੈਗਾ। ਅਸੀਂ ਜਦੋਂ ਛਾਪਾ ਮਾਰਿਆ ਅਤੇ ਉਹਦੀ ਚੈਕਿੰਗ ਕੀਤੀ ਤਾਂ ਪਤਾ ਲੱਗਿਆ ਸਾਨੂੰ ਬਿਲਿੰਗ ਤੋਂ ਵੀ ਕਾਫੀ ਮਾਤਰਾ ਦੇ ਵਿੱਚ ਘਿਓ ਇੱਥੋਂ ਅੰਮ੍ਰਿਤਸਰ ਜਾ ਰਿਹਾ ਸੀਗਾ। ਸੋ ਅਸੀਂ ਜਦੋਂ ਉਹਦਾ ਪੈਕੇਟ ਦੇਖਿਆ, 20-20 ਰੁਪਏ ਦੇ ਵਿੱਚ ਗਾਂ ਦਾ ਘਿਓ ਹੈ ਨਾ ਮਿਲਦਾ ਪਿਆ ਡੱਬਿਆਂ ਦੇ ਵਿੱਚ, ਟੋਫੀਆਂ ਵਾਲੇ ਡੱਬਿਆਂ 'ਚ ਇਹਨਾਂ ਨੇ ਪਾਇਆ ਹੋਇਆ, 20-20 ਰੁਪਏ ਦਾ ਵੇਚ ਦੇ ਰਹੇ ਨੇ ਔਰ ਉੱਥੇ ਕੋਈ ਫੂਡ ਸੇਫਟੀ ਲਾਇਸੈਂਸ ਨਹੀਂ ਹੈਗਾ। ਜਦੋਂ ਦੇਖਿਆ ਉਹਦੇ 'ਤੇ, ਤੋਂ ਅਸੀਂ ਇਸ ਮਾਲ ਨੂੰ ਅਸੀਂ ਸੀਲ ਕਰਨ ਲੱਗੇ ਹਾਂ। ਸਾਡੇ 'ਤੇ ਕਾਫੀ ਇਹ ਲੋਕ ਪ੍ਰੈਸ਼ਰ ਜਮਾ ਰਹੇ, ਕਦੀ ਕਿਤੋਂ ਫੋਨ ਆ ਰਿਹਾ, ਕਦੀ ਕਿਤੋਂ ਫੋਨ ਆ ਰਿਹਾ ਵੀ ਸਾਡੀ ਗੱਡੀ ਰਿਲੀਜ਼ ਕਰਤੀ ਜਾਵੇ, ਸਾਨੂੰ ਛੱਡਤਾ ਜਾਵੇ, ਅਸੀਂ ਇਹ ਕਰ ਲਾਂਗੇ, ਅਸੀਂ ਉਹ ਕਰ ਦਾਂਗੇ। ਬਟ ਅਸੀਂ ਆਪਦੀ ਆਪਣੇ ਹਰ ਅਥਾਰਟੀ ਨੂੰ ਦੱਸਤਾ ਸੀਗਾ। ਉਹ ਤੋਂ ਮੌਕੇ 'ਤੇ DHO ਸਾਹਿਬ ਜਲੰਧਰੋਂ ਆ ਗਏ ਨੇ ਅਤੇ ਅਸੀਂ ਹੁਣ ਇਹਨਾਂ 'ਤੇ ਕਾਰਵਾਈ ਕਰਦੇ ਪਏ ਹਾਂ। ਇਹਨੂੰ ਫੜ ਕੇ ਸੀਲ ਕਰਕੇ ਆਪਣੀ ਕਸਟਡੀ ਦੇ ਵਿੱਚ ਰੱਖਦੇ ਪਏ ਹਾਂ ਜੀ।
ਕਿਹੜੇ ਲੋਕ ਹੈ ਸਰ ਤੁਹਾਨੂੰ ਜਿਹੜਾ ਪ੍ਰੈਸ਼ਰ ਪਾ ਰਹੇ ਹੈਗੇ ਆ ਕਾਰਵਾਈ ਦੇ ਵਿੱਚ?
ਅਨੋਨੀਮਸ ਸਰ ਜੀ, ਮੈਂ ਅਨੋਨੀਮਸ ਨੇ, ਅਣਜਾਣ ਬੰਦੇ ਆ ਕੇ ਕੋਈ ਸਾਡਾ ਮਾਲ ਆ ਜੀ, ਫਲਾਨਾ ਜੀ, ਜਿਹੜਾ ਅਸੀਂ ਗੰਗਾ ਨਗਰ ਦੇ ਹੈਗੇ ਹਾਂ, ਸਾਡਾ ਮਾਲ ਛੱਡ ਦਿਓ, ਸਾਡੀ ਗੱਡੀ ਜਾ ਲੈਣ ਦਿਓ, ਬਟ ਅਸੀਂ ਆਪਦੀ ਕਾਰਵਾਈ ਕਰੀ ਜਾ ਰਹੇ ਹਾਂ ਜੀ।
ਤਾਂ ਸੈਂਪਲਿੰਗ ਕੀਤੀ ਜਾ ਰਹੀ ਹੈ ਹੁਣ ਇਹਨਾਂ ਦੀ, ਕੀ
ਹਾਂਜੀ।
ਬਿਲਕੁਲ।
ਕੀ ਕੀ ਹੈਗਾ ਵਿੱਚ? ਮਸਟਰਡ ਆਇਲ ਹੈ
ਹਾਂਜੀ, ਮਸਟਰਡ ਆਇਲ ਹੈ ਜੀ, ਕਾਓ ਘਿਓ ਹੈ ਜੀ, ਇੱਕ ਹਾਂਜੀ, ਮਲਟੀ ਸੋਰਸ ਐਡੀਬਲ ਆਇਲ ਹੈ ਜੀ।
ਵੱਖ-ਵੱਖ ਕੰਪਨੀਆਂ ਦਾ, ਤਾਂ ਕੀ ਕਾਰਵਾਈ ਕੀ ਕੀਤੀ ਜਾਊਗੀ ਅੱਗੇ?
ਇਹਨਾਂ ਸਾਰਿਆਂ ਦੇ ਅਸੀਂ ਸੈਂਪਲਸ ਲਵਾਂਗੇ ਅਤੇ ਫਿਰ ਅਸੀਂ ਲੈਬ ਭੇਜ ਦਾਂਗੇ ਜੀ।
ਤਾਂ ਜਦੋਂ ਸਰ ਲੈਬ ਦੇ ਵਿੱਚ ਭੇਜਦੇ ਹੋ, ਉਸ ਤੋਂ ਬਾਅਦ ਜਿਹੜੀ ਰਿਪੋਰਟ ਆਉਂਦੀ ਹੈ, ਤਾਂ ਫਿਰ ਜੇ ਫੇਲ ਹੋ ਜਾਣ ਤਾਂ ਕੀ ਕਾਰਵਾਈ ਹੁੰਦੀ ਹੈ ਅੱਗੇ?
ਦੇਖੋ, ਡਿਪੈਂਡ ਕਰਦਾ, ਫੇਲ ਦੇ ਵੀ ਕਾਫੀ ਤਰ੍ਹਾਂ ਦੇ ਟਾਈਪਸ ਨੇ।
ਹੂੰ
ਜੇ ਤਾਂ ਦੇਖੋ ਸਬ ਸਟੈਂਡਰਡ ਆਉਂਦਾ ਕੋਈ ਪ੍ਰੋਡਕਟ ਅਤੇ ਉਹਦੇ ਵਿੱਚ ਸੈਕਸ਼ਨ 55 ਦੇ ਅੰਡਰ ਲੱਗਦੀ ਹੈ, ਅਪ ਟੂ 5 ਲੈਕਸ ਦਾ ਜੁਰਮਾਨਾ ਜੀ।
ਹੂੰ ਹੂੰ
ਫਿਰ ਮੰਨ ਲਓ ਅਗਰ ਅਨਸੇਫ ਆਉਂਦਾ, ਫਿਰ ਉਹਦੇ ਵਿੱਚ ਡਿਫਰੈਂਟ ਹੈ, ਉਹਦੇ ਵਿੱਚ ਸਜ਼ਾ ਦਾ ਵੀ ਪ੍ਰਾਵਧਾਨ ਹੈ ਅਤੇ ਫਿਰ ਉਹ 'ਚ ਸਜ਼ਾ ਵੀ ਹੁੰਦੀ ਹੈ ਅਤੇ ਨਾਲ ਨਾਲ ਫਾਈਨਸ ਵੀ ਹੁੰਦੇ ਆ।
ਅਭਿਨਵ ਜੀ, ਦੇਖਿਆ ਜਾਵੇ ਤਾਂ ਫਿਰੋਜ਼ਪੁਰ ਦੇ ਕਈ ਥਾਵਾਂ ਦੇ ਉੱਪਰ ਕਈ ਚੀਜ਼ਾਂ ਜਿਹੜੀਆਂ ਨਕਲੀਆਂ ਮਿਲਦੀਆਂ, ਤੁਸੀਂ ਕਈ ਥਾਵਾਂ ਦੇ ਉੱਪਰ ਸੈਂਪਲਿੰਗ ਵੀ ਕੀਤੀ ਹੈਗੀ ਹੈ, ਪਰ ਅੱਜ ਵੀ ਕਈ ਉਹ ਲੋਕ ਧੜੱਲੇ ਨਾਲ ਉਹ ਕੰਮ ਕਰਦੇ ਹੈਗੇ ਆ।
ਹਾਂਜੀ।
ਉਹਨਾਂ ਲੋਕਾਂ ਨੂੰ ਤੁਸੀਂ ਕੀ ਚੇਤਾਵਨੀ ਦਿਓਗੇ ਕਿ ਉਹ ਕੰਮ ਜਿਹੜਾ ਨਾ ਕਰਨ?
ਜਨਾਬ, ਮੈਂ ਨਵੰਬਰ ਮਹੀਨੇ ਤੋਂ ਆਇਆ ਹੈਗਾ। ਮੈਂ ਆਪਣੇ ਵੱਲੋਂ ਪੂਰੀ ਕਾਰਵਾਈ ਇੱਥੋਂ ਕਰਦੇ ਪਏ ਹਾਂ। ਸਾਨੂੰ ਥੋੜ੍ਹਾ ਟਾਈਮ ਲੱਗਣਾ, ਲੇਕਿਨ ਹੌਲੀ ਹੌਲੀ ਅਸੀਂ ਫਿਰੋਜ਼ਪੁਰ ਨੂੰ ਇੱਥੋਂ ਜਿਹੜੇ ਡੁਪਲੀਕੇਸੀ ਤੋਂ ਮੁਕਤ ਕਰ ਦੇਵਾਂਗੇ, ਜਲਦ ਤੋਂ ਜਲਦ ਕਰ ਦਾਂਗੇ। ਸਾਡੀ ਇੱਕ ਵੈਨ ਜਾ ਰਹੀ ਹੈ, ਹਰ ਪਿੰਡਾਂ 'ਚ ਜਾ ਰਹੀ ਹੈ, ਸਾਰੇ ਪਾਸੇ ਮੂਵਮੈਂਟ ਕਰ ਰਹੀ ਹੈਗੀ ਹੈ ਔਰ ਅਸੀਂ ਜਲਦੀ ਹੀ ਘਿਓ, ਤੇਲ, ਜਿਹੜਾ ਇਹਨਾਂ ਚੀਜ਼ਾਂ ਨੂੰ ਜਿਹੜੀ ਮਿਲਾਵਟ 'ਚ ਚੱਲਦੀ ਵੀ ਖਤਮ ਕਰ ਦੇਵਾਂਗੇ।
ਇੱਕ ਤੁਸੀਂ ਬੜੀ ਵੱਡੀ ਗੱਲ ਕੀਤੀ ਸੀ ਜੀਨੋਮੋਟੋ ਦੀ। ਤੁਸੀਂ ਜਿੱਥੇ ਵੀ ਗਏ ਹੋ ਸੈਂਪਲਿੰਗ ਕਰਨ, ਉੱਥੇ ਤੁਸੀਂ ਸਭ ਤੋਂ ਪਹਿਲੇ ਫਾਸਟ ਫੂਡ ਵਾਲੀ ਦੁਕਾਨਾਂ ਤੇ ਇਹ ਚੀਜ਼ ਦੇਖੀ ਹੈ। ਕਿੰਨਾ ਕੁ ਹਾਰਮਫੁਲ ਹੈ?
ਦੇਖੋ, ਜਿਹੜਾ ਅਜੀਨੋਮੋਟੋ ਆ, ਬੇਸਿਕਲੀ ਉਹ ਨਾ ਹੱਡੀਆਂ ਗਲਾਉਣ ਦੇ ਕੰਮ ਆਉਂਦਾ ਜੀ। ਔਰ ਜੇ ਕੋਈ ਪ੍ਰੈਗਨੈਂਟ ਲੇਡੀ ਜਾਂ ਕਿਸੇ ਲੇਡੀ ਦੇ ਬੱਚਾ ਹੋਣ ਵਾਲਾ ਜਾਂ ਬੱਚਾ ਛੋਟਾ ਹੋ ਗਿਆ ਜਾਂ ਕੋਈ 2, 4, 6 ਮਹੀਨਿਆਂ ਦਾ ਵੀ ਹੋਵੇ, ਜੇ ਉਹਨੂੰ ਉਹਦਾ ਪ੍ਰੋਡਕਟ ਖਵਾਇਆ ਜਾਂਦਾ ਤਾਂ ਉਹ ਬੱਚੇ ਦੀ ਨਾ ਜਿਹੜਾ ਬੇਬੀ ਬਣਦਾ ਪਿਆ ਹੈਗਾ, ਉਹ ਮਿਸਕੈਰੇਜ ਹੋ ਜਾਂਦਾ। ਔਰ ਉਹਨਾਂ ਨੂੰ ਡਾਕਟਰਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਉਂ ਹੋ ਗਿਆ। ਉਹ ਕਹਿੰਦੇ ਖਾਣ ਪੀਣ ਆਪਣਾ ਇਹ ਹੈ ਉਹ, ਉਹਦੇ ਵਿੱਚ ਅਜੀਨੋਮੋਟੋ ਕਾਰਨ ਇਹਦਾ ਨੁਕਸਾਨ ਹੋ ਜਾਂਦਾ।
ਉਸ ਦੇ ਉੱਪਰ ਲਿਖਿਆ ਵੀ ਹੁੰਦਾ, ਪਰ ਫਿਰ ਵੀ ਦੁਕਾਨਦਾਰ ਉਹ ਪਾਉਂਦੇ ਆ।
ਲਿਖਿਆ ਵੀ ਹੁੰਦਾ ਜੀ ਇੰਡਸਟਰੀ। ਹਾਂਜੀ, ਉਹ 5 ਗ੍ਰਾਮ ਪਾਣਾ ਹੁੰਦਾ ਜੋ ਐਕਟ ਦੇ ਅਕੋਰਡਿੰਗ, 5 ਗ੍ਰਾਮ ਬੋਇਲਡ ਵਾਟਰ ਦੇ ਵਿੱਚ। ਇਹ ਮੁੱਠੀ ਭਰ ਕੇ ਉਹਦੇ ਵਿੱਚ ਸੁੱਟ ਦਿੰਦੇ ਨੇ ਜੀ, ਸੁੱਕਾ ਹੀ।
ਤੇ ਫਿਰ ਉਹਨਾਂ ਤੇ ਤੁਸੀਂ ਕੀ ਕਾਰਵਾਈ ਕਰ ਰਹੇ ਹੈਗੇ ਹੋ? ਉਹਨਾਂ ਨੂੰ ਤੁਸੀਂ ਕੀ ਕਹਿ ਰਹੇ ਹੈਗੇ ਹੋ? ਸਖਤ ਚੇਤਾਵਨੀ ਕੀ ਹੈਗੀ ਹੈ?
ਅਸੀਂ ਉਹਨਾਂ 'ਤੇ ਕਾਰਵਾਈ ਕਰਦੇ ਪਏ ਹਾਂ ਜੀ ਆਪਦੀ। ਬੇਸਿਕਲੀ ਇਹ ਲੋਕਾਂ ਨੂੰ ਅਵੇਅਰਨੈਸ ਜ਼ਰੂਰੀ ਹੈ, ਜਿਹੜੇ ਕੰਮ ਕਰਦੇ ਪਏ ਨੇ ਫਾਸਟ ਫੂਡ ਦਾ। ਜਿਹਦਾ ਕਿ ਲਾਸਟ ਟਾਈਮ ਅਸੀਂ NFC ਵੀ ਕੀਤਾ ਸੀਗਾ, ਹੋਰ ਵੀ ਜਿਹੜੇ ਕੰਮ ਕਰਨ ਵਾਲੇ ਹੈਗੇ ਆ, FBO ਹੈਗੇ, ਉਹਨਾਂ ਨੂੰ ਸਮਝਾਇਆ ਵੀ ਸੀਗਾ ਔਰ ਅਸੀਂ ਇਹਨਾਂ ਨੂੰ ਮੈਸੇਜ ਵੀ ਦਿੱਤਾ, ਇਹਨਾਂ ਦੀ ਫਾਸਟ ਟਰੈਕ ਟ੍ਰੇਨਿੰਗ ਵੀ ਕਰਾਈ ਹੈਗੀ ਆ। ਔਰ ਮੋਸਟਲੀ ਸਾਨੂੰ ਇਹਨਾਂ ਨੇ ਕਨਵਿੰਸ ਵੀ ਕਰਾਇਆ ਹੈਗਾ, ਇਹਨਾਂ ਨੂੰ ਕਰਵਾਇਆ ਵੀ ਤੁਸੀਂ ਅਜੀਨੋਮੋਟੋ ਕਹਿੰਦੇ ਨਹੀਂ ਵਰਤਦੇ ਔਰ ਜੇ ਕੋਈ ਵਰਤੂਗਾ ਤਾਂ ਕਾਰਵਾਈ ਕੀਤੀ ਜਾਏਗੀ।
ਸਰ, ਕੇਕ ਹੋ ਗਏ, ਹਲਵਾਈ ਦੀ ਦੁਕਾਨਾਂ ਦੇ ਉੱਪਰ ਜਿਹੜਾ ਰੰਗ ਯੂਜ਼ ਕੀਤਾ ਜਾਂਦਾ ਉਹ ਵੀ ਕਾਫੀ ਕਈ ਤਰ੍ਹਾਂ ਦਾ ਹਾਰਮਫੁਲ ਹੁੰਦਾ, ਉਸ ਨੂੰ ਲੈ ਕੇ ਕੀ ਤੁਸੀਂ ਐਕਸ਼ਨ ਕਰ ਰਹੇ ਹੋ ਔਰ ਕੀ ਸਖਤ ਚੇਤਾਵਨੀ ਹੈਗੀ ਹੈ?
ਬਿਲਕੁਲ ਹਾਰਮਫੁਲ ਹੈ। ਜਿਵੇਂ ਹੁਣੇ ਡਾਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਅਵੇਅਰਨੈਸ ਕਰਾਂਗੇ। ਸਭ ਤੋਂ ਜ਼ਿਆਦਾ ਮੋਸਟ ਇੰਪੋਰਟੈਂਟ ਕੀ ਹੈ, ਜਦੋਂ ਆਪਾਂ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੋ ਜਾਏਗਾ ਨਾ ਕਿ ਇਹ ਚੀਜ਼ ਗਲਤ ਹੈ, ਫਿਰ ਆਪਾਂ ਕੰਜ਼ਿਊਮਰ ਜਿਹੜਾ ਉਹ ਉਹਨੂੰ ਖਰੀਦੇਗਾ ਵੀ ਨਹੀਂ। ਹਰੇਕ ਚੀਜ਼ ਦੀ ਲਿਮਿਟ ਹੈ। ਅਗਰ ਸਪੋਜ਼ ਫਿਰ ਸਾਡਾ ਸਭ ਤੋਂ ਪਹਿਲਾਂ ਕੀ ਅਵੇਅਰ ਕਰਨਾ, ਫਿਰ ਵੀ ਅਸੀਂ ਜੇ ਉਹ ਨਹੀਂ ਮੰਨਦੇ, ਫਿਰ ਅਸੀਂ ਉਹ 'ਤੇ ਕਾਰਵਾਈ ਕਰਦੇ ਹਾਂ ਜੀ। ਸਾਡਾ ਹੁੰਦਾ ਅਸੀਂ ਚੈੱਕ ਕਰਨਾ ਹੁੰਦਾ ਕਿ ਜਿਹੜੇ ਕਲਰਸ ਉਹ ਯੂਜ਼ ਕਰ ਰਹੇ, ਉਹ ਪਰਮਿਟਿਡ ਕਲਰਸ ਯੂਜ਼ ਕਰ ਰਹੇ ਕਿ ਕੋਈ ਸਿੰਥੈਟਿਕ ਕਲਰ ਯੂਜ਼ ਕਰ ਰਹੇ ਕਿ ਜਿਹੜੇ ਨਾਨ ਪਰਮਿਟਿਡ ਹੈ।
ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਫੂਡ ਸੇਫਟੀ ਅਫਸਰਾਂ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ ਔਰ ਅੱਜ ਵੀ ਇੱਕ ਗੱਡੀ ਜਿਹੜੀ ਰਾਜਸਥਾਨ ਤੋਂ ਆਈ ਹੈਗੀ ਸੀਗੀ, ਤਾਂ ਉਹ ਗੱਡੀ ਫੜੀ ਹੈਗੀ ਆ ਔਰ ਸੈਂਪਲਿੰਗ ਜਿਹੜੀ ਹੈ ਉਹ ਕੀਤੀ ਗਈ ਹੈਗੀ ਹੈ। ਔਰ ਫੂਡ ਸੇਫਟੀ ਅਫਸਰਾਂ ਦਾ ਇਹ ਕਹਿਣਾ ਹੈਗਾ ਕਿ ਇਸ ਚੀਜ਼ ਨੂੰ ਲੋਕ ਧਿਆਨ ਦੇ ਵਿੱਚ ਰੱਖਣ ਕਿ ਲਾਇਸੈਂਸ ਹੋਣਾ ਜ਼ਰੂਰੀ ਹੈਗਾ ਔਰ ਜਿਹੜੀ ਸੈਂਪਲਿੰਗ ਹੁੰਦੀ ਹੈ ਉਸ ਨੂੰ ਲੈਬ ਦੇ ਵਿੱਚ ਭੇਜਿਆ ਜਾਂਦਾ ਹੈ ਔਰ ਉਸ ਦੀ ਰਿਪੋਰਟ ਆਉਂਦੀ ਹੈ ਤਾਂ ਉਸ ਤੋਂ ਬਾਅਦ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ। ਹੁਣ ਦੇਖਣਾ ਹੋਊਗਾ ਕਿ ਜਿਹੜੀ ਫਿਰੋਜ਼ਪੁਰ ਦੇ ਵਿੱਚ ਸੈਂਪਲਿੰਗ ਹੋ ਰਹੀ ਹੈ, ਫੂਡ ਸੇਫਟੀ ਅਫਸਰਾਂ ਦੇ ਵੱਲੋਂ ਸੈਂਪਲਿੰਗ ਕੀਤੀ ਜਾ ਰਹੀ ਹੈ, ਸੈਂਪਲਿੰਗ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਂਦੀ ਹੈਗੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।